ਆਵਾਜ਼ ਦੋ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ। ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ।
ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦੇ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਦੇ ਰਾਜ ਸਭਾ ਦੇ ਵਿੱਚ ਟਿੱਪਾ ਟਿੱਪਣੀ ਕੀਤੀ ਔਰ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਲਿਆ, ਅੰਬੇਦਕਰ, ਅੰਬੇਦਕਰ, ਅੰਬੇਦਕਰ ਕਿਉਂ ਚਿੱਲਾ ਰਹੇ ਹੋ? ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਆ, ਉਹ ਖਤਰੇ 'ਚ ਹੈ BJP ਦੇ ਰਾਜ ਦੇ ਵਿੱਚ, ਕਿ ਅਗਰ ਸੰਵਿਧਾਨ ਦੇ ਨਿਰਮਾਤਾ ਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਵਤੀਰਾ ਜਾਂ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਲੈ ਰਹੇ ਹੋ, ਤੇ ਫਿਰ ਤੁਹਾਡੇ ਤੋਂ ਦੇਸ਼ ਹੋਰ ਕੀ ਅਪੇਖਾ ਰੱਖ ਸਕਦਾ ਹੈ?
ਕਿਹਾ ਕਿ ਜਦੋਂ ਸੰਨ ਸੰਤਾਲੀ ਆਜ਼ਾਦ ਹੋਇਆ ਸੀ, ਉਹ ਸਾਡੇ ਸੁਪਨੇ ਹੋਰ ਸੀ ਕੁਛ। ਅੱਜ ਇਹਨਾਂ ਨੇ ਸੁਪਨੇ ਸਾਡੇ ਚੂਰ ਕਰਨੇ ਸ਼ੁਰੂ ਕਰ ਦਿੱਤੇ। ਜਿਵੇਂ ਪਹਿਲਾਂ ਅੰਗਰੇਜ਼ ਆਏ ਸੀ, ਹੁਣ ਕਾਲੇ ਅੰਗਰੇਜ਼ ਆ ਗਏ। ਕਿ ਜਿਸ ਤਰ੍ਹਾਂ ਦੇ ਬਿਆਨ, ਜਿਹੜਾ ਹਿੰਦੁਸਤਾਨ ਹੋਮ ਮਿਨਿਸਟਰ ਦੂਸਰਾ ਪ੍ਰਾਈਮ ਮਿਨਿਸਟਰ ਹੁੰਦਾ ਹਿੰਦੁਸਤਾਨ ਦਾ, ਜੇ ਅੱਜ ਦੀ ਆਪਾਂ ਦੇਖੀਏ ਸਭ ਤੋਂ ਵੱਧ ਤਾਕਤ ਜਿਹੜੀ ਇੱਥੇ ਹੈਗੀ ਆ ਪ੍ਰਧਾਨ ਮੰਤਰੀ ਤੋਂ ਵੱਧ ਹੋਮ ਮਿਨਿਸਟਰ ਕੋਲੇ ਹੁੰਦੀ ਹੈ, ਤੇ ਜੇ ਉਹਦੇ ਵੱਲੋਂ ਇਹੋ ਜਿਹੇ ਮੰਦਭਾਗੇ ਬਿਆਨ ਦਿੱਤੇ ਜਾਣ ਤਾਂ ਉਹਦੀ ਜਿਹੜੀ ਮਾਨਸਿਕਤਾ ਜਾਂ ਉਹਦੀ ਸੋਚ ਹੈ, ਉਹ ਲੋਕਾਂ ਸਾਹਮਣੇ ਆ ਜਾਂਦੀ ਹੈ ਵੀ ਇਹ ਬੰਦਾ ਕਿਹੋ ਜਿਹੀ ਕਰਤੂਤ ਦਾ ਮਾਲਕ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ Nabaz e punjab News। ਅਸੀਂ ਪਹੁੰਚੇ ਹਾਂ ਮੋਹਾਲੀ ਦੇ dc ਦਫ਼ਤਰ ਦੇ ਬਾਹਰ, ਜਿੱਥੇ ਕਿ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਉੱਤੇ ਅਮਿਤ ਸ਼ਾਹ ਵੱਲੋਂ ਗਲਤ ਸ਼ਬਦਾਵਲੀ ਵਰਤੀ ਗਈ ਸੀ। ਤਾਂ ਸੋ ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼- ਰੋਸ ਦਿਖਾਈ ਦੇ ਰਿਹਾ ਤੇ ਇਹ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਜੀ, ਅੱਜ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਜਿਸ ਤਰ੍ਹਾਂ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦੇ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਦੇ ਰਾਜ ਸਭਾ ਦੇ ਵਿੱਚ ਟਿੱਪਾ ਟਿੱਪਣੀ ਕੀਤੀ ਔਰ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਲਿਆ, ਅੰਬੇਦਕਰ, ਅੰਬੇਦਕਰ, ਅੰਬੇਦਕਰ ਕਿਉਂ ਚਿੱਲਾ ਰਹੇ ਹੋ?
ਉਹਨੂੰ ਲੈ ਕੇ ਕਾਂਗਰਸ ਪਾਰਟੀ ਨੇ ਪੂਰੇ ਦੇਸ਼ ਭਰ ਦੇ ਵਿੱਚ ਇਸ ਗੱਲ ਦਾ ਵਿਰੋਧ ਕੀਤਾ ਔਰ ਇੰਡੀਆ ਅਲਾਈਅੰਸ ਨੇ, ਇੰਡੀਆ ਗਠਬੰਧਨ ਨੇ ਵਿਜੇ ਚੌਂਕ ਦੇ ਵਿੱਚ ਮਾਰਚ ਕੀਤਾ, ਸਾਰੇ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਆਫ ਪਾਰਲੀਮੈਂਟ ਸਾਹਿਬਾਨ ਨੇ। ਔਰ ਇਸ ਤੋਂ ਬਾਅਦ ਸਮੁੱਚੇ ਦੇਸ਼ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਾਡੇ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟਸ ਨੇ ਔਰ ਕੰਟੈਸਟਡ ਕੈਂਡੀਡੇਟਸ ਨੇ ਇਸ ਗੱਲ ਦੀ ਨਿਖੇਧੀ ਕੀਤੀ ਕਿ ਅਗਰ ਸੰਵਿਧਾਨ ਦੇ ਨਿਰਮਾਤਾ ਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਵਤੀਰਾ ਜਾਂ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਲੈ ਰਹੇ ਹੋ, ਤੇ ਫਿਰ ਤੁਹਾਡੇ ਤੋਂ ਦੇਸ਼ ਹੋਰ ਕੀ ਅਪੇਖਸ਼ਾ ਰੱਖ ਸਕਦਾ ਹੈ? ਸੋ ਸਾਡੀ ਇਹ ਮੰਗ ਹੈ, ਅੱਜ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸਨਮਾਨ ਦੇ ਵਿੱਚ ਇੱਕ ਅੰਬੇਦਕਰ ਸਨਮਾਨ ਮਾਰਚ ਪੂਰੇ ਜ਼ਿਲ੍ਹਿਆਂ ਦੇ ਵਿੱਚ ਰੱਖਿਆ, ਜਿਹਦੇ ਵਿੱਚ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਤੇ ਆਮ ਲੋਕਾਂ ਨੇ ਸ਼ਮੂਲੀਅਤ ਕੀਤੀ। ਉਹਦੇ ਤਹਿਤ ਹੀ ਅੱਜ ਮੋਹਾਲੀ ਦੇ ਵਿੱਚ ਬਲਬੀਰ ਸਿੰਘ ਸਿੱਧੂ ਤੇ ਜੀਤੀ ਮੋਹਾਲੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ, ਤੇ ਸਾਡੇ ਤਮਾਮ ਕੌਂਸਲਰ ਸਾਹਿਬਾਨ ਤੇ ਕਾਂਗਰਸ ਦੇ ਵਰਕਰ ਸਾਹਿਬਾਨਾਂ ਨੇ ਅੱਜ ਇਹ ਪ੍ਰਦਰਸ਼ਨ ਕਰਦਿਆਂ ਹੋਇਆਂ, ਇਹ ਮਾਰਚ ਕਰਦਿਆਂ ਹੋਇਆਂ ਏਡੀਸੀ ਨੂੰ ਮੈਮੋਰੈਂਡਮ ਸੌਂਪਿਆ। ਸੋ ਮੈਂ ਸਮਝਦਾ ਕਿ ਸਾਡੀ ਇਹ ਮੰਗ ਹੈ ਕਿ ਇਹ ਲੜਾਈ ਤਦ ਤੱਕ ਜਾਰੀ ਰਹੇਗੀ ਜਦ ਤੱਕ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਮਾਫੀ ਨਹੀਂ ਮੰਗ ਲੈਂਦੇ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੇ ਪਚੱਤਰਵੀਂ ਅਸੀਂ ਅਸੀਂ ਸ਼ਤਾਬਦੀ ਮਨਾ ਰਹੇ ਸਾਂ, ਸੰਵਿਧਾਨ ਸ਼ਤਾਬਦੀ, ਜਿਹਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਦੋ ਦਿਨ ਦੀ ਚਰਚਾ ਹੋਈ ਔਰ ਬੜੀ ਚਰਚਾ ਹੋਣ ਤੋਂ ਬਾਅਦ ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਉਹ ਖਤਰੇ 'ਚ ਹੈ BJP ਦੇ ਰਾਜ ਦੇ ਵਿੱਚ। ਔਰ ਜਿਸ ਤਰ੍ਹਾਂ ਇਹਨਾਂ ਨੇ ਫਿਰ ਉਹ ਆਪਦੇ ਸੱਚੀ ਗੱਲ ਕਹਿੰਦੇ ਮੂੰਹ ਚੋਂ ਨਿਕਲ ਜਾਂਦੀ ਹੈ ਜਿਹੜੀ ਦਿਲ 'ਚ ਹੋਵੇ, ਉਹ ਪਤਾ ਲੱਗਿਆ ਕਿ ਅਮਿਤ ਸ਼ਾਹ ਜੀ ਦੇ ਔਰ BJP ਦੇ ਮਨ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਨੂੰ ਲੈ ਕੇ ਕਿੰਨਾ ਕੁ ਸਨਮਾਨ ਹੈ। ਸੋ ਅੱਜ ਇਹ ਸਾਡੀ ਲੜਾਈ ਹੈ, ਸੰਵਿਧਾਨ ਦੇ ਨਿਰਮਾਤਾ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅਮਿਤ ਸ਼ਾਹ ਮਾਫੀ ਮੰਗਣ, ਨਹੀਂ ਅਸਤੀਫਾ ਦੇ।
ਰਾਜੇ ਜੀ, ਹੁਣ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਨਗਰ ਨਿ- ਨਿਗਮ ਦੀਆਂ ਤੇ ਨਗਰ ਕੌਂਸਲ ਦੀਆਂ, ਕਾਂਗਰਸ ਦਾ ਜਿਹੜਾ ਹੈਗਾ ਕਿਵੇਂ ਦਾ ਰਿਹਾ ਵੋਟ ਬੈਂਕ?
ਸੋ ਇਹਦੇ ਬਾਰੇ ਕੱਲ ਪ੍ਰੈਸ ਕਾਨਫਰੰਸ 'ਚ ਦੱਸ ਰਿਹਾ ਕਿ ਪਹਿਲੀ ਵਾਰੀ ਹੋਇਆ ਹੈ, ਨਹੀਂ ਤਾਂ ਜਿਹੜੀਆਂ ਨਗਰ ਨਿਗਮ ਚੋਣਾਂ ਹੁੰਦੀਆਂ, ਇਹ ਅਮੂਮਨ ਤੌਰ ਤੇ ਪੰਦਰਾਂ ਸਾਲ ਦਾ ਮੈਂ ਦੇਖ ਰਿਹਾ ਕਿ ਸਰਕਾਰ ਇਹ ਸਾਰੀਆਂ ਇਲੈਕਸ਼ਨਾਂ ਲੈ ਜਾਂਦੀ ਹੈ, ਕਿਉਂਕਿ ਸ਼ਹਿਰਾਂ ਦੇ ਲੋਕ ਇਹ ਇਹਨਾਂ ਨੂੰ ਇਹ ਲੱਗਦਾ ਵੀ ਇਹ ਵਿਕਾਸ ਹੋਏਗਾ, ਕੰਮ ਹੋਏਗਾ। ਲੇਕਿਨ ਪਹਿਲੀ ਵਾਰੀ ਹੋਇਆ ਹੈ ਕਿ ਦੋ ਨਗਰ ਇਹ ਜਿਹੜੀਆਂ ਕਾਰਪੋਰੇਸ਼ਨ ਸੀ, ਉਹਦੇ ਸਾਡੀ ਬਹੁਮਤ ਆਈ ਹੈ। ਤੀਜੀ ਜਿਹੜੀ ਲੁਧਿਆਣਾ ਹੰਗ ਆਈ ਹੈ। ਪਟਿਆਲਾ 'ਚ ਜਿਹੜੀ ਉਹਨਾਂ ਨੇ ਬਣਾਈ, ਉਹ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਪੰਤਾਲੀ ਬੰਦਿਆਂ ਦੇ ਕਾਗਜ਼ ਹੀ ਉਡਾ ਦਿੱਤੇ ਗਏ, ਭਰਨੇ ਨਹੀਂ ਦਿੱਤੇ ਗਿਆ, ਲੁੱਟਿਆ ਗਿਆ। ਯਾਨੀ ਕਿ ਇੱਕ ਥਾਂ ਤੇ ਹੀ ਬਹੁਮਤ ਆਈ ਹੈ, ਜਲੰਧਰ। ਔਰ ਇਹਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜਾ BJP ਦਾ ਵੋਟ ਸ਼ੇਅਰ ਸੀ ਸ਼ਹਿਰਾਂ 'ਚ ਲੋਕਾਂ ਨੂੰ ਦੇਖਣ ਨੂੰ ਮਿਲਿਆ, ਜਾਂ ਲੋਕ ਕਹਿੰਦੇ ਸ਼ਹਿਰਾਂ ਦੇ ਵਿੱਚ ਜਿਹੜਾ ਸ਼ਹਿਰੀ ਵੋਟਰ ਸੀਗਾ, ਇਸ ਵਾਰੀ ਉਹਨਾਂ ਨੇ BJP ਤੋਂ ਕਈ ਪਰਸੈਂਟ ਜ਼ਿਆਦਾ ਉਹਨਾਂ ਨੇ ਕਾਂਗਰਸ ਦੇ ਉਮੀਦਵਾਰਾਂ ਤੇ ਵਿਸ਼ਵਾਸ ਰੱਖਿਆ। ਯਾਨੀ ਕਿ ਸਾਨੂੰ ਬਹੁਤ ਵੱਡੀ ਭਾਰੀ ਹੌਸਲਾ ਅਫਜ਼ਾਈ ਕੀਤੀ ਹੈ ਲੋਕਾਂ ਨੇ ਪੰਜਾਬ ਦੇ। ਔਰ ਸੰਗਰੂਰ ਜਿਹੜਾ ਇਹਨਾਂ ਦਾ ਗੜ੍ਹ ਸੀਗਾ, ਰਾਜਧਾਨੀ ਸੀ, ਜਿੱਥੇ ਇਹਨਾਂ ਨੂੰ ਪੰਜਾਹ ਪੁਆਇੰਟ ਸਮਥਿੰਗ ਪਰਸੈਂਟੇਜ ਵੋਟਾਂ ਪਈਆਂ ਸਨ ਦੋ ਹਜ਼ਾਰ ਬਾਈ ਚ। ਇਸ ਵਾਰੀ ਉਹ ਇਹਨਾਂ ਕਾਰਪੋਰੇਸ਼ਨ ਦੀਆਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ 'ਚ ਉਹ ਪੱਚੀ ਪਰਸੈਂਟ ਰਹਿ ਗਿਆ, ਯਾਨੀ ਕਿ ਪੱਚੀ ਪਰਸੈਂਟ ਵੋਟ ਸ਼ੇਅਰ ਜਿਹੜਾ ਇਹਨਾਂ ਦਾ ਉੱਡ ਗਿਆ।
ਮੈਂ ਕਹਿਣਾ ਚਾਹੁੰਦਾ ਕਿ ਜੋ ਅੱਜ ਹਾਲਾਤ ਦੇਸ਼ ਦੇ ਨੇ, ਜਿਵੇਂ ਪਹਿਲਾਂ ਕੈਬਨਿਟ ਸਾਹਿਬ ਨੇ ਕਿਹਾ ਕਿ ਜੋ ਦੇਸ਼ ਸੰਨ ਸੰਤਾਲੀ ਆਜ਼ਾਦ ਹੋਇਆ ਸੀ, ਉਹ ਸਾਡੇ ਸੁਪਨੇ ਹੋਰ ਸੀ ਕੁਛ। ਅੱਜ ਇਹਨਾਂ ਨੇ ਸੁਪਨੇ ਸਾਡੇ ਚੂਰ ਕਰਨੇ ਸ਼ੁਰੂ ਕਰ ਦਿੱਤੇ। ਜਿਵੇਂ ਪਹਿਲਾਂ ਅੰਗਰੇਜ਼ ਆਏ ਸੀ, ਹੁਣ ਕਾਲੇ ਅੰਗਰੇਜ਼ ਆ ਗਏ। ਔਰ ਇਹ ਦੇਸ਼ ਜਿਹੜਾ ਇੱਕ ਐਸਾ ਦੇਸ਼ ਹੈ ਜਿੱਥੇ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਨੇ, ਬਹੁਤ ਸਾਰੇ ਧਰਮਾਂ ਦੇ, ਬਹੁਤ ਸਾਰੇ ਮਜ਼ਹਬਾਂ ਦੇ ਲੋਕ ਰਹਿੰਦੇ ਨੇ ਔਰ ਸਾਰਿਆਂ ਦਾ ਇੱਕ ਗੁਲਦਸਤਾ ਹੈ। ਤੇ ਅੱਜ ਦੇਸ਼ ਦੇ ਵਿੱਚ ਕਿਸੇ ਵੀ ਅਸੀਂ ਕਿਸੇ ਪ੍ਰਕਾਰ ਨਾਲ ਕਿਸੇ ਲੀਡਰ ਦੇ ਜਾਂ ਕੋਈ ਵੱਡੇ ਮਹਾਨ ਦੇ ਖਿਲਾਫ ਬੋਲਦੇ ਹਾਂ, ਉਹਦਾ ਅ- ਅ- ਅਸਰ ਹੋਣਾ ਸੁਭਾਵਿਕ ਹੈ ਕਿ ਸਾਰੇ ਕਮਿਊਨਿਟੀ 'ਤੇ ਅਸਾ- ਉਹਦਾ ਅਸਰ ਪੈਂਦਾ ਹੈ। ਅੱਜ ਜਿਹੜੇ ਘੱਟ ਗਿਣਤੀ ਨੇ ਜਾਂ ਜਾਂ ਦਲਿਤ ਨੇ ਜਾਂ ਦੂਸਰੇ ਲੋਕ ਨੇ, ਜਿਹੜੇ ਵਿਚਾਰੇ ਮਿਨੋਰਟੀ 'ਚ ਨੇ, ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਬੜਾ ਚਿੰਤਾ ਹੈ ਕਿ ਵੀ ਜਿਹੜਾ ਸੰਵਿਧਾਨ ਹੈ, ਉਸ ਸੰਵਿਧਾਨ ਨੂੰ ਤੋੜਨ ਵਾਸਤੇ ਲੋਕ ਲੱਗੇ ਹੋਏ ਨੇ। ਔਰ ਜਦੋਂ ਕਿ ਤੁਸੀਂ ਜਿੰਨੇ ਆਪਣੇ ਬੁੱਧੀਜੀਵੀ ਹੋਏ ਨੇ, ਕੋਈ ਵੀ ਹੋਇਆ, ਚਾਹੇ ਡਾਕਟਰ ਜਵਾਹਰ ਲਾਲ ਨਹਿਰੂ ਦੀ ਗੱਲ ਕਰ ਲਓ ਜਾਂ ਹੋਰ, ਜਦੋਂ ਸੰਵਿਧਾਨ ਬਣਿਆ ਸੀ ਉਹ ਸਾਰੇ ਲੋਕਾਂ ਨੂੰ ਵਿੱਚ ਜੋੜ ਕੇ ਬਣਾਇਆ ਗਿਆ ਸੀ ਤਾਂ ਕਿ ਵੀ ਹਰ ਇੱਕ ਬੰਦੇ ਨੂੰ ਇੱਕ ਬਰਾਬਰ ਦਾ ਹੱਕ ਹੋਵੇ, ਬਰਾਬਰ ਦਾ ਵੋਟ ਦਾ ਅਧਿਕਾਰ ਹੋਵੇ। ਕੋਈ ਸਮਾਂ ਹੁੰਦਾ ਸੀ ਸਾਨੂੰ ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਸੀ ਹੁੰਦਾ, ਕੁਝ ਬੰਦਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੁੰਦਾ ਸੀ। ਇਹ ਸਾਨੂੰ ਸਾਡੇ ਸੰਵਿਧਾਨ ਨੇ ਲੈ ਕੇ ਦਿੱਤਾ ਹੈ। ਅੱਜ ਜੇ ਅਸੀਂ ਜਾ ਕੇ ਕਿਸੇ ਕੁਰਸੀ ਤੇ ਬਰਾਬਰ ਬੈਠਦੇ ਹਾਂ ਅਫਸਰ ਤੇ, ਸਾਨੂੰ ਇਹ ਸਾਡੀ ਆਜ਼ਾਦੀ ਲੈ ਕੇ ਦਿੱਤੀ ਹੈ, ਸਾਡੇ ਸੰਵਿਧਾਨ ਲੈ ਕੇ ਦਿੱਤੀ ਹੈ। ਜੇ ਅੱਜ ਆਪਾਂ ਡੀਸੀ ਦਫ਼ਤਰ ਮੂਹਰੇ ਖੜ੍ਹੇ ਹਾਂ, ਸਾਡੀ ਜ਼ਰੂਰਤ ਨਹੀਂ ਕਿਸੇ ਬੰਦੇ ਡੀਸੀ ਦਫ਼ਤਰ ਮੂਹਰੇ ਆਖਿਆ ਕੋਈ ਧਰਨਾ ਲਾ ਲਵੇ, ਤਾਂ ਇੱਥੇ ਸਾਨੂੰ ਆਉਣ ਤੋਂ ਪਹਿਲੇ ਸਾਨੂੰ ਫੜ ਕੇ ਜਿਹੜਾ ਗੋਲੀਆਂ ਮਾਰਦੇ ਸੀ ਜਾਂ ਫਿਰ ਸਾਨੂੰ ਅਰੈਸਟ ਕਰ ਲੈਂਦੇ ਸੀ। ਤੇ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਸਾਨੂੰ ਸਾਡੇ ਸੰਵਿਧਾਨ ਨੇ ਦਵਾਈਆਂ ਨੇ, ਅੱਜ ਉਹ ਦੁਬਾਰਾ ਸਾਡੇ ਕੱਲੀ ਕਰਕੇ ਖੋਹੀ ਜਾ ਰਹੀਆਂ ਨੇ, ਜਿਹੜੀ ਬੜੀ ਮੰਦਭਾਗੀ ਗੱਲ ਹੈ। ਅੱਜ ਜਿਹੜਾ ਕਾਰਪੋਰੇਟ ਸੈਕਟਰ ਹੈ, ਇਹ ਨਹੀਂ ਕਿ ਸਭ- ਜਿਹੜਾ ਸੰਵਿਧਾਨ ਦੇ ਇਕੱਲੇ ਖਿਲਾਫ ਨੇ, ਅੱਜ ਡੇਟ 'ਚ ਇਹ ਸਾਰੇ ਜਿਹੜੇ ਵੱਡੇ ਅ, ਕਾਰਖਾਨੇਦਾਰ ਨੇ, ਵੱਡੇ ਕਾਰਪੋਰੇਟ ਸੈਕਟਰ ਦੇ ਘਰਾਣੇ ਨੇ, ਉਹਨਾਂ ਨੂੰ ਰਜਾਉਣ ਵਾਸਤੇ ਲੱਗੇ ਹੋਏ ਨੇ। ਜਿਹੜੇ ਆਮ ਜਿਹੜਾ ਤਬਕਾ ਹੈਗਾ, ਮੀਡੀਅਮ ਲੋਕ ਨੇ, ਉਹ ਵਿਚਾਰੇ ਸਾਰੇ ਪਰੇਸ਼ਾਨ, ਚਾਹੇ ਛੋਟਾ ਵਪਾਰੀ ਹੈ, ਛੋਟਾ ਦੁਕਾਨਦਾਰ ਹੈ, ਚਾਹੇ ਛੋਟਾ ਕਾਰਖਾਨੇਦਾਰ ਹੈ, ਜਾਂ ਜਿਹੜੇ ਹੋਰ ਲੋਕ ਨੇ, ਉਹ ਸਾਰੇ ਦੁਖੀ ਨੇ ਸਰਕਾਰ ਤੋਂ। ਪਰ ਇਹ ਸਰਕਾਰ ਦੇ ਕਿਉਂਕਿ ਲੋਕਾਂ ਨੂੰ ਭੜਕਾ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਗਏ, ਉਹ ਵੋਟਾਂ ਲੈਣ ਦੇ ਨਾਲ ਦੁਬਾਰਾ ਸਰਕਾਰ ਬਣ ਗਈ। ਜੇ ਸਰਕਾਰ ਨਾ ਬਣੀ, ਸ਼ਾਇਦ ਹਿੰਦੁਸਤਾਨ ਦੇ ਹਾਲਾਤ ਵਧੀਆ ਹੁੰਦੇ, ਪਰ ਅੱਜ ਇਹਨਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਨੂੰ ਬਹੁਤ ਵੱਡਾ ਖਤਰਾ ਪੈਦਾ ਕੀਤਾ ਹੋਇਆ ਹੈ ਕਿ ਜਿਸ ਤਰ੍ਹਾਂ ਦੇ ਬਿਆਨ ਜਿਹੜਾ ਹਿੰਦੁਸਤਾਨ ਹੋਮ ਮਿਨਿਸਟਰ ਦੂਸਰਾ ਪ੍ਰਾਈਮ ਮਿਨਿਸਟਰ ਹੁੰਦਾ ਹਿੰਦੁਸਤਾਨ ਦਾ, ਜੇ ਅੱਜ ਦੀ ਆਪਾਂ ਦੇਖੀਏ ਸਭ ਤੋਂ ਵੱਧ ਤਾਕਤ ਜਿਹੜੀ ਇੱਥੇ ਹੈਗੀ ਆ ਪ੍ਰਧਾਨ ਮੰਤਰੀ ਤੋਂ ਵੱਧ ਹੋਮ ਮਿਨਿਸਟਰ ਕੋਲੇ ਹੁੰਦੀ ਹੈ, ਤੇ ਜੇ ਉਹਦੇ ਵੱਲੋਂ ਇਹੋ ਜਿਹੇ ਮੰਦਭਾਗੇ ਬਿਆਨ ਦਿੱਤੇ ਜਾਣ ਤਾਂ ਉਹਦੀ ਜਿਹੜੀ ਮਾਨਸਿਕਤਾ ਜਾਂ ਉਹਦੀ ਸੋਚ ਹੈ ਉਹ ਲੋਕਾਂ ਸਾਹਮਣੇ ਆ ਜਾਂਦੀ ਹੈ ਵੀ ਇਹ ਬੰਦਾ ਕਿਹੋ ਜਿਹੀ ਕਰਤੂਤ ਦਾ ਮਾਲਕ ਹੈ। ਅੱਜ ਜਿਹੜੀ ਬਿੱਲੀ ਥੈਲੇ ਤੋਂ ਬਾਹਰ ਆ ਗਈ ਕਿ ਜੋ ਇਹ ਕਹਿੰਦੇ ਸੀ ਅਸੀਂ ਆਹ ਕਰਾਂਗੇ ਕਰਾਂਗੇ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ, ਪਰ ਅੱਜ ਇਹਨਾਂ ਨੇ ਇੱਕ ਤਰਫਾ, ਚਾਹੇ ਉਹ ਅਡਾਨੀ ਚਾਹੇ ਅੰਬਾਨੀ, ਉਹਨਾਂ ਦਾ ਪੱਖ ਪੂਰਦੇ ਨੇ, ਹੋਰ ਕਿਸੇ ਨੂੰ ਕੋਈ ਲਿਹਾਜ਼ ਨਹੀਂ ਹੈ। ਉਹ ਗੁਜਰਾਤੀ ਲੋਕ ਨੇ, ਜਿਹੜੇ ਗੁਜਰਾਤੀ ਲੋਕ ਹੁੰਦੇ ਉਹ ਪੈਸੇ ਦੇ ਪੀਰ ਹੁੰਦੇ ਆ।
ਨਾ ਕਿ ਉਹਨਾਂ ਨੇ ਕੋਈ ਤੁਹਾਡਾ ਭਲਾ ਸੋਚਣਾ, ਉਹਦਾ ਆਪਣੀ ਜੇਬ ਗਰਮ ਚਾਹੀਦਾ, ਜੋ ਮਰਜ਼ੀ ਹੋਵੇ। ਇਹ ਤਾਂ ਉਹ ਲੋਕ ਨੇ ਗੁਜਰਾਤ ਦੇ ਤਾਂ ਕਿ ਤੁਸੀਂ ਅਮਰੀਕਾ ਵਗੈਰਾ ਜਾਓਗੇ, ਉੱਥੇ ਇਹਨਾਂ ਵਾਸਤੇ ਲੋਕ ਸਖਤ ਕਾਨੂੰਨ ਬਣਾਉਂਦੇ ਨੇ, ਕਿਉਂਕਿ ਕਈ ਆਪਣੇ ਬਜ਼ੁਰਗਾਂ ਨੂੰ ਇੱਥੇ ਇੰਡੀਆ ਬੁਲਾ ਲੈਂਦੇ ਨੇ, ਉੱਥੇ ਡੈਥ ਸਰਟੀਫਿਕੇਟ ਸ਼ੋਅ ਕਰਕੇ ਉਹਨਾਂ ਦੇ ਪੈਸੇ ਕਲੇਮ ਕਰਦੇ ਨੇ ਇੰਸ਼ੋਰੈਂਸ ਦੇ। ਇੱਦਾਂ ਦੇ ਇਹਨਾਂ ਦੇ ਕੇਸ ਹੀ ਸਾਹਮਣੇ ਆਏ ਨੇ ਤੇ ਸਾਡੇ ਦੇਸ਼ ਦਾ ਕਦੋਂ ਭਲਾ ਕਰ ਸਕਦੇ? ਅੱਜ ਜਿਹੜਾ ਦੇਸ਼ ਹੈ, ਅੱਜ ਦੇਸ਼ ਇੱਕ ਸੌ ਚਾਲੀ ਕਰੋੜ ਦਾ ਹੋ ਚੁੱਕਿਆ ਤੇ ਅੱਜ ਇਹ ਲੋਕ ਸਾਨੂੰ ਗੁੰਮਰਾਹ ਕਰਕੇ, ਦੇਸ਼ ਨੂੰ ਦਾ ਲੋਕਾਂ ਨੂੰ ਗੁੰਮਰਾਹ ਕਰਕੇ ਆਪਣਾ ਰਾਜ ਕਾਇਮ ਕਰਨਾ ਚਾਹੁੰਦੇ, ਪਰ ਉਹ ਨਹੀਂ ਹੋਣਾ, ਕਿਉਂਕਿ ਹਿੰਦੁਸਤਾਨ ਦਾ ਬੱਚਾ ਬੱਚਾ ਚਾਹੁੰਦਾ ਹੈ ਕਿ ਅੱਜ ਜਿਹੜੀ ਆਜ਼ਾਦੀ ਸਾਨੂੰ ਮਿਲੀ ਹੈ, ਜੇਕਰ ਸਾਡੇ ਤੋਂ ਖੁੱਸ ਗਈ ਤਾਂ ਅਸੀਂ ਕੱਲ੍ਹ ਨੂੰ ਕਿਸੇ ਕੰਮ ਦੇ ਰਹਿਣਾ ਨਹੀਂ। ਇਹ ਇਕੱਲਾ ਇਹ ਨਹੀਂ ਕਿ ਕਿਸੇ ਇੱਕ ਵਰਗ ਵਾਸਤੇ, ਸਾਰੇ ਵਰਗਾਂ ਨੇ ਬਹੁਤ ਵੱਡਾ ਆਪਣਾ ਧਰੋਹ ਕਮਾ ਰਹੇ ਨੇ। ਤੇ ਅੱਜ ਜੋ ਉਹਨੇ ਆਪਣੀ ਸੋਚ ਦਾ ਮੁਜ਼ਾਹਰਾ ਕੀਤਾ, ਜੋ ਉਹਨੇ ਮੰਦੀ ਸ਼ਬਦਾਵਲੀ ਵਰਤੀ ਹੈ ਭੱਦੀ, ਉਹਦੀ ਅਸੀਂ ਪੁਰਜੋਰ ਨਿੰਦਾ ਵੀ ਕਰਦੇ ਹਾਂ। ਤੇ ਪਲੱਸ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਅੱਜ ਇਹ ਸੰਘਰਸ਼ ਕੁਛ ਉਹ ਤੱਕ ਸੀਮਤ ਹੈ, ਪਰ ਕੁਛ ਸਮਾਂ ਲੱਗੂਗਾ ਜਦੋਂ ਸੰਘਰਸ਼ ਪੂਰੇ ਹਿੰਦੁਸਤਾਨ 'ਚ ਸੜਕਾਂ ਦੇ ਲੋਕ ਉਤਰਨਗੇ ਤੇ ਰੇਲਾਂ ਦੇ ਆਪਣੇ ਰੋਕਣਗੇ, ਸੜਕਾਂ ਰੋਕਣਗੇ, ਤੇ ਫਿਰ ਇਹਨਾਂ ਨੂੰ ਨਾਨੀ ਚੇਤੇ ਆਊਗੀ। ਤੇ ਆਪਾਂ ਨੂੰ ਵੀ ਆਪਣੇ ਜ਼ਰੂਰ ਸੋਚਣਾ ਚਾਹੀਦਾ, ਜਦੋਂ ਆਪਣੇ ਇਲੈਕਸ਼ਨ ਕੋਈ ਹੁੰਦੀ ਹੈ, ਆਪਾਂ ਸਿਰਫ ਸਿਰਫ ਆਪਣੀ ਡਿਵੈਲਪਮੈਂਟ ਨੂੰ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ ਵੋਟ ਪਾਉਣੀ ਚਾਹੀਦੀ ਆਪਾਂ ਨੂੰ, ਨਾ ਕਿ ਆਪਾਂ ਧਰਮ ਦੇ ਨਾਂ ਤੇ ਗੁੰਮਰਾਹ ਹੋ ਕੇ, ਚਾਹੇ ਉਹ ਪੰਥ ਦੀ ਕੋਈ ਬੰਦਾ ਗੱਲ ਕਰਦਾ, ਚਾਹੇ ਕੋਈ ਦੂਸਰੀ ਤੇ ਗੱਲ ਕਰਦਾ, ਬਿਲਕੁਲ ਨਹੀਂ। ਜੋ ਬੰਦੇ ਤੁਹਾਡੇ ਨਾਲ ਕੰਮ ਕਰਦੇ, ਤੋਂ ਤੁਹਾਡੇ ਵਾਸਤੇ ਕੰਮ ਕਰਦੇ, ਉਹਨਾਂ ਨੂੰ ਚਾਹੇ ਕੋਈ ਪੰਚ ਵੀ ਹੋਵੇ, ਚਾਹੇ ਕੌਂਸਲਰ ਵੀ ਹੋਵੇ, ਚਾਹੇ ਕੋਈ ਸਰਪੰਚ ਹੋਵੇ ਜਾਂ ਕੋਈ ਵੀ ਹੋਵੇ, ਕੋਈ ਵੀ ਇਲੈਕਸ਼ਨ ਹੁੰਦਾ, ਸਾਨੂੰ ਜਿਹੜੀ ਸੋਚ ਸਾਡੀ ਹੈ ਨਾ, ਉਹ ਸਾਡੀ ਐਜੂਕੇਟਡ ਲੋਕਾਂ ਲਈ ਹੋਣੀ ਚਾਹੀਦੀ, ਨਾ ਕਿ ਸਾਡੇ ਅਨਪੜ੍ਹਤਾ ਵਾਲੀ ਕਿ ਸਾਨੂੰ ਗੁੰਮਰਾਹ ਤੋਂ ਵੋਟਾਂ ਲੈ ਗਏ ਕਿ ਜੀ ਹੁਣ ਬਦਲਾਅ ਵਾਲੀ ਗੱਲ ਕਰ, ਕੀ ਹੋਇਆ ਬਦਲਾਅ ਦੇ ਵਿੱਚ? ਬਦਲਾਅ 'ਚ ਕੀ ਹੋਇਆ ਤੁਹਾਡੇ ਸਾਹਮਣੇ? ਅੱਜ ਜੋ ਹੁਣ ਇਲੈਕਸ਼ਨ ਹੋਇਆ ਮਿਊਨਿਸਪੈਲਿਟੀ ਦਾ ਹੋਇਆ ਜਾਂ ਸਰਪੰਚ ਇਲੈਕਸ਼ਨ, ਇਲੈਕਸ਼ਨ ਥੋੜ੍ਹਾ ਹੋਇਆ, ਧੱਕਾ ਹੋਇਆ, ਪੁਲਿਸ ਨੇ ਇਲੈਕਸ਼ਨ ਲੜਿਆ ਔਰ ਸਰੇਆਮ ਪੁਲਿਸ ਨੇ ਧੱਕੇ ਨਾਲ ਲੋਕਾਂ ਤੋਂ ਸਾਈਨ ਕਰਾ ਕੇ ਲੋਕਾਂ ਨੂੰ ਹਾਰੇ ਡਿਕਲੇਅਰ ਕੀਤਾ ਕਿ ਸਾਈਨ ਕਰੋ ਨੇ ਅੰਦਰ ਚਲੋ, ਥੋੜੇ ਪਰਚਾ ਤਿੰਨ ਸੌ ਦਿੰਦੇ ਆ, ਤਿੰਨ ਸੌ ਚਾਰ ਦਿੰਦੇ ਆ, ਹੋਰ ਦਿੰਦੇ ਆ। ਲੋਕਾਂ ਨੂੰ ਡਰਾ ਡਰਾ ਕੇ ਲੋਕਾਂ ਨੂੰ ਜਾਣੀ ਭਜਾਇਆ ਗਿਆ, ਜਿੱਤੇ ਲੋਕਾਂ ਨੂੰ ਹਰਾਇਆ ਗਿਆ। ਤੇ ਇਸ ਕਰਕੇ ਜਦੋਂ ਕਦੇ ਇੱਦਾਂ ਹਾਲਾਤ ਪੈਦਾ ਹੁੰਦੇ ਨੇ, ਉਦੋਂ ਦੇਸ਼ ਨੂੰ ਤੇ ਸੂਬੇ ਨੂੰ ਬਹੁਤ ਵੱਡਾ ਖਤਰਾ ਹੁੰਦਾ ਹੈ। ਤੁਹਾਡਾ ਸਾਰਾ ਧੰਨਵਾਦ, ਤੁਸੀਂ ਆਏ ਹੋ। ਤੇ ਅੱਜ ਆਪਾਂ ਖਾਸ ਕਰਕੇ ਜੋ ਅਮਿਤ ਸ਼ਾਹ ਜੇ ਸ਼ਬਦ ਵਰਤੇ ਨੇ, ਪਹਿਲੀ ਗੱਲ ਉਹ ਵਾਪਸ ਲੈਣ ਪਹਿਲੇ ਵਾਰ, ਦੂਜਾ ਉਹਨੂੰ ਬਰਖਾਸਤ ਕਰਨ, ਤੇ ਜੇ ਨਹੀਂ ਬਰਖਾਸਤ ਕਰਦੇ ਤਾਂ ਅਸੀਂ ਆਪਣੇ ਧਰਨਾ ਜਾਰੀ ਰੱਖਾਂਗੇ ਤੇ ਸੰਘਰਸ਼ ਪਾਰਟੀ ਵੱਲੋਂ ਹਮੇਸ਼ਾ ਕਿਹਾ ਕਰਦੇ ਰਹਾਂਗੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਸੋ ਇਹਨਾਂ ਸਾਰੀ ਪਾਰਟੀ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਮਿਤ ਸ਼ਾਹ ਦੇ ਉੱਤੇ ਜੋ ਕਿ ਅ, ਸਰਕਾਰ ਵੱਲੋਂ ਐਕਸ਼ਨ ਦੇਣਾ ਚਾਹੀਦਾ ਤੇ ਉਸ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਅਮਿਤ ਸ਼ਾਹ ਦੇ ਉੱਪਰ ਖਿਲਾਫ ਜਿਹੜੀ ਕਾਰਵਾਈ ਕਰਦੇ ਨੇ ਜਾਂ ਨਹੀਂ, ਹੁਣ ਉਹ ਤਾਂ ਆਉਣ ਵਾਲਾ ਸਮਾਂ ਹੀ ਦੇਖੇਗਾ। ਸੋ ਤੁਸੀਂ ਜੁੜੇ ਰਹੋ Nabaz e punjab channel ਦੇ ਨਾਲ।